ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਓ ਪੰਜਾਬ ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਸ਼ਹੂਰ ਪੰਜਾਬੀ ਗਾਇਕ ਸੱਬਾ ਮਰਾੜ ਦੀ, ਜੋ ਕਿ ਆਪਣੀ ਮਿਹਨਤ ਨਾਲ ਗਰੀਬੀ ਦੀਆਂ ਜੰਜੀਰਾਂ ਤੋੜ ਕੇ ਇੱਥੋਂ ਤੱਕ ਪਹੁੰਚੇ ਨੇ। ਪਿੱਛੇ ਜਿਹੇ ਇਹਨਾਂ ਦਾ ਇੱਕ Song ਬਹੁਤ ਜ਼ਿਆਦਾ ਵਾਇਰਲ ਹੋਇਆ, ਜਿਸ ਦੇ ਬੋਲ ਨੇ ਜਦ ਮੈਂ ਬੁਲਾਵਾਂ ਹਾਣ ਦੀਏ ਵੇ ਮੈਂ ਕਰਕੇ ਫਲਾਈ ਆਵਾਂ। ਇਹ Song ਸੱਬੇ ਮਰਾੜ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਰਿਹਾ। ਫਲਾਈ ਕਰਕੇ Song ਤੋਂ ਬਾਅਦ ਹੁਣ ਦੋ ਹਫ਼ਤੇ ਪਹਿਲਾਂ ਇਹਨਾਂ ਦਾ ਗੋਰਾ ਰੰਗ Song ਵੀ ਵਧੀਆ ਚੱਲ ਰਿਹਾ ਹੈ, ਜਿਸ ਦੇ ਬੋਲ ਨੇ ਮੇਰੇ ਗੋਰੇ ਰੰਗ ਕਰਕੇ ਹੋ ਗਏ ਗੱਭਰੂ ਧੁੱਪਾਂ ਦੇ ਵਿੱਚ ਕਾਲੇ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸੱਬੇ ਮਰਾੜ ਦੇ ਪਰਿਵਾਰ ਬਾਰੇ, ਉਹਨਾਂ ਦੁਆਰਾ ਕੀਤੀ ਸਟਰਗਲ ਬਾਰੇ ਤੇ ਉਹਨਾਂ ਦੇ ਮਿਊਜ਼ਿਕ ਕੈਰੀਅਰ ਬਾਰੇ ਗੱਲਬਾਤ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਸਾਡੇ YouTube channel ਓ ਪੰਜਾਬ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਹੁਣ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਸੱਬਾ ਮਰਾੜ ਦਾ ਪੂਰਾ ਨਾਂ ਸਤਪਾਲ ਸਿੰਘ ਹੈ। ਸੱਬੇ ਮਰਾੜ ਦਾ ਜਨਮ ਜ਼ਿਲ੍ਹਾ ਮੁਕਤਸਰ ਦੇ ਪਿੰਡ ਮਰਾੜ ਕਲਾਂ ਦੇ ਗਰੀਬ ਪਰਿਵਾਰ ਦੇ ਵਿੱਚ ਹੋਇਆ। ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ-ਪਿਤਾ ਦੇ ਨਾਲ ਹੀ ਇਹਨਾਂ ਦੇ ਦੋ ਛੋਟੇ ਭਰਾ ਵੀ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਫਾਦਰ ਸਾਹਿਬ ਕਣਕ ਵੱਢਣੀ ਕੰਬਾਈਨ ਉੱਤੇ ਡਰਾਈਵਰੀ ਦਾ ਕੰਮ ਕਰਦੇ ਨੇ। ਬੇਸ਼ੱਕ ਸੱਬੇ ਮਰਾੜ ਦਾ ਜਨਮ ਤਾਂ ਮਰਾੜ ਕਲਾਂ ਦੇ ਵਿੱਚ ਹੋਇਆ, ਪਰ ਜ਼ਿਆਦਾਤਰ ਉਹਨਾਂ ਦੀ ਪਰਵਰਿਸ਼ ਉਹਨਾਂ ਦੇ ਨਾਨਕੇ ਪਿੰਡ ਗੋਲੇਵਾਲ ਵਿੱਚ ਹੋਈ, ਜਿੱਥੇ ਉਹਨਾਂ ਨੇ ਪਿੰਡ ਦੇ ਹੀ ਸਰਕਾਰੀ ਸਕੂਲ ਦੇ ਵਿੱਚ ਪਲੱਸ ਟੂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਰੱਖਣ ਵਾਲਾ ਸੱਬਾ ਮਰਾੜ ਸਕੂਲ ਦੇ ਹਰ ਛੋਟੇ-ਮੋਟੇ ਪ੍ਰੋਗਰਾਮ ਦੇ ਵਿੱਚ ਗੀਤ ਜ਼ਰੂਰ ਗਾਇਆ ਕਰਦਾ ਸੀ। ਗੀਤ ਗਾਉਣ ਨਾਲ ਉਹਨਾਂ ਦੀ ਰੂਹ ਨੂੰ ਸਕੂਨ ਮਿਲਦਾ। ਗਾਉਣ ਦੇ ਨਾਲ-ਨਾਲ ਉਹਨਾਂ ਨੂੰ ਗੀਤ ਲਿਖਣ ਦਾ ਵੀ ਸ਼ੌਂਕ ਪੈ ਗਿਆ। ਅੱਜ ਕੱਲ੍ਹ ਉਹਨਾਂ ਦੇ ਜੋ ਵੀ ਗੀਤ ਮਾਰਕੀਟ ਦੇ ਵਿੱਚ ਹਿੱਟ ਹੋ ਰਹੇ ਨੇ, ਉਹ ਸਾਰੇ ਸੱਬੇ ਮਰਾੜ ਨੇ ਆਪ ਹੀ ਲਿਖੇ ਹੋਏ ਨੇ ਤੇ ਆਪ ਹੀ ਕੰਪੋਜ਼ ਵੀ ਕੀਤੇ ਹੋਏ ਨੇ। ਸੱਬੇ ਦੇ ਵਿਆਹ ਦੀ ਗੱਲ ਕਰੀਏ ਤਾਂ ਸੱਬਾ ਮਰਾੜ ਅਜੇ ਕੁਆਰਾ ਹੈ, ਇਹਨਾਂ ਦਾ ਵਿਆਹ ਫਿਲਹਾਲ ਨਹੀਂ ਹੋਇਆ। ਇਹਨਾਂ ਦੀ ਹਾਈਟ ਛੇ ਫੁੱਟ ਦੇ ਲਗਭਗ ਹੈ। ਇਸੇ ਕਰਕੇ ਜਦੋਂ ਇਹਨਾਂ ਨੇ ਆਪਣੀ ਪਲੱਸ ਟੂ ਕੰਪਲੀਟ ਕੀਤੀ ਤਾਂ ਉਹਨਾਂ ਦੇ ਘਰ ਦੇ ਉਸ ਉੱਤੇ ਫੌਜ ਜਾਂ ਪੁਲਿਸ ਦੀ ਭਰਤੀ ਦੇਖਣ ਲਈ ਜ਼ੋਰ ਪਾਉਣ ਲੱਗੇ, ਕਿਉਂਕਿ ਘਰ ਦੇ ਸੋਚਦੇ ਸੀ ਕਿ ਜੇ ਸੱਬਾ ਫੌਜ ਜਾਂ ਪੁਲਿਸ ਦੇ ਵਿੱਚ ਭਰਤੀ ਹੋ ਜੇ ਤਾਂ ਇਸ ਦੀ ਜ਼ਿੰਦਗੀ ਬਣ ਜਾਵੇਗੀ। ਪਰ ਸੱਬੇ ਮਰਾੜ ਦੀ ਨਾਨੀ ਹੀ ਸੀ ਜੋ ਕਿ ਉਸ ਨੂੰ ਗਾਇਕ ਬਣਨਾ ਦੇਖਣਾ ਚਾਹੁੰਦੀ ਸੀ। ਉੱਧਰੋਂ ਸੱਬਾ ਵੀ ਕਿਤੇ ਨਾ ਕਿਤੇ ਗਾਇਕ ਬਣਨਾ ਚਾਹੁੰਦਾ ਸੀ ਤੇ ਉਹ ਇਸ ਚੀਜ਼ ਨੂੰ ਡਿਜ਼ਰਵ ਵੀ ਕਰਦਾ ਸੀ, ਕਿਉਂਕਿ ਉਸ ਦੀ ਲਿਖਤ ਦੇ ਵਿੱਚ ਦਮ ਸੀ। ਸਮਾਂ ਬੀਤਣ ਨਾਲ ਜਦੋਂ ਸੱਬੇ ਦਾ ਪਹਿਲਾ Song release ਹੋਇਆ, ਉਹ ਵਧੀਆ ਮੁਕਾਮ ਤੇ ਪਹੁੰਚ ਗਿਆ, ਤਾਂ ਹੁਣ ਉਹ ਆਪਣੀ ਨਾਨੀ ਨੂੰ ਯਾਦ ਕਰਕੇ ਇਮੋਸ਼ਨਲ ਹੋ ਜਾਂਦਾ ਹੈ ਕਿ ਜੇ ਕਿਤੇ ਮੇਰੀ ਨਾਨੀ ਜਿਉਂਦੀ ਹੁੰਦੀ ਤਾਂ ਉਹਨਾਂ ਨੂੰ ਮੇਰੇ ਗਾਇਕ ਬਣਨ ਦਾ ਕਿੰਨਾ ਚਾਅ ਹੋਣਾ ਸੀ। ਤੁਹਾਨੂੰ ਦੱਸ ਦਈਏ ਕਿ ਗਾਇਕ ਬਣਨ ਤੋਂ ਪਹਿਲਾਂ ਸੱਬਾ ਮਰਾੜ ਰਾਜ ਮਿਸਤਰੀ ਕੋਲ ਦਿਹਾੜੀ ਤੇ ਕੰਮ ਕਰਦਾ ਰਿਹਾ। ਉਹਨਾਂ ਨੇ ਫੈਕਟਰੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਵੀ ਕੀਤੀ। ਇੱਕ ਵਾਰ ਦੀ ਗੱਲ ਹੈ ਜਦੋਂ ਸੱਬਾ ਸਮਰ ਨਾਂ ਦੇ ਬੰਦੇ ਦੀ ਕਾਰ ਧੋ ਰਿਹਾ ਸੀ। ਦਰਅਸਲ ਕੰਮ ਕਰਨ ਦੇ ਨਾਲ ਨਾਲ ਗੀਤ ਗਾਉਣਾ ਸੱਬੇ ਮਰਾੜ ਦਾ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਸੀ। ਉੱਥੇ ਵੀ ਉਹ ਕਾਰ ਧੋਂਦਾ ਧੋਂਦਾ ਗੀਤ ਗਾਈ ਜਾਂਦਾ ਸੀ। ਜਦੋਂ ਕਾਰ ਦੇ ਮਾਲਕ ਨੇ ਸੱਬੇ ਦੀ ਆਵਾਜ਼ ਸੁਣੀ ਤਾਂ ਉਸ ਨੂੰ ਸੱਬੇ ਦੀ ਆਵਾਜ਼ ਦੇ ਵਿੱਚ ਦਮ ਲੱਗਿਆ। ਉਸ ਨੂੰ ਸੱਬੇ ਦੀ ਆਵਾਜ਼ ਪਸੰਦ ਆ ਚੁੱਕੀ ਸੀ। ਗੱਲ ਕਰਨ ਤੇ ਪਤਾ ਲੱਗਾ ਕਿ ਸੱਬਾ ਗੀਤ ਲਿਖ ਵੀ ਲੈਂਦਾ ਹੈ, ਜਿਸ ਤੋਂ ਬਾਅਦ ਕਾਰ ਦੇ ਮਾਲਕ ਸਮਰ ਨੇ ਸੱਬੇ ਮਰਾੜ ਨੂੰ ਭਰੋਸਾ ਦਿੱਤਾ ਕਿ ਚੱਲ ਆਪਾਂ ਤੇਰਾ ਗਾਣਾ ਕਰਦੇ ਹਾਂ। ਪਰ ਸੱਬੇ ਮਰਾੜ ਨੇ ਸਮਰ ਨੂੰ ਕਿਹਾ ਕਿ ਮੇਰੇ ਕੋਲ ਗਾਣੇ ਲਈ ਪੈਸੇ ਨਹੀਂ ਹੈਗੇ।
ਉਸ ਕਾਰ ਦੇ ਮਾਲਕ ਨੇ ਕਿਹਾ ਕਿ ਪੈਸੇ ਦੀ ਫਿਕਰ ਤੂੰ ਨਾ ਕਰ, ਮੈਂ ਆਪੇ ਦੇਖ ਲੂੰਗਾ, ਤੂੰ ਬਸ ਗੀਤ ਕਰਨ ਲਈ ਤਿਆਰ ਰਹੀਂ। ਜਿਸ ਤੋਂ ਬਾਅਦ ਸੱਬੇ ਮਰਾੜ ਦਾ ਪਹਿਲਾ Song market ਦੇ ਵਿੱਚ ਆਇਆ। ਉਸ ਤੋਂ ਬਾਅਦ ਕਈ ਸੁਪਰ ਹਿੱਟ ਗੀਤ ਉਹਨਾਂ ਨੇ ਰਿਲੀਜ਼ ਕੀਤੇ, ਜਿਵੇਂ ਕਿ ਨਰਸਿੰਗ ਹੱਥ ਤੰਗ, ਕਰਦੀ ਕੀ, ਛੱਲਾ, ਜ਼ਿੰਦਗੀ, ਝਾਂਜਰਾਂ, ਮਾੜਾ ਟਾਈਮ ਤੇ ਫੋਟੋ। ਇਹ ਸਾਰੇ ਦੇ ਸਾਰੇ ਗਾਣੇ ਉਹਨਾਂ ਦੇ ਸੁਪਰ ਡੁਪਰ ਹਿੱਟ ਰਹੇ। ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦਾ ਫਲਾਈ ਕਰਕੇ Song ਕਾਫੀ ਹਿੱਟ ਰਿਹਾ। ਇਸ Song ਉੱਤੇ ਲੱਖਾਂ ਰੀਲਾਂ ਬਣੀਆਂ। ਇਸੇ Song ਕਾਰਨ ਸੱਬਾ ਮਰਾੜ ਜ਼ਿਆਦਾਤਰ ਲੋਕਾਂ ਦੀ ਨਜ਼ਰ 'ਚ ਆਇਆ। ਹੁਣ ਦੋ ਹਫ਼ਤੇ ਪਹਿਲਾਂ ਰਿਲੀਜ਼ ਹੋਇਆ ਗੋਰਾ ਰੰਗ ਗੀਤ ਵੀ ਸੁਪਰ ਹਿੱਟ ਰਿਹਾ। ਅੱਜ ਪੰਜਾਬ ਦਾ ਬੱਚਾ ਬੱਚਾ ਸੱਬੇ ਮਰਾੜ ਦਾ ਨਾਂ ਜਾਣਦਾ ਹੈ। ਸੋ ਐਦਾਂ ਸੱਬੇ ਮਰਾੜ ਨੇ ਆਪਣੇ ਗਾਉਣ ਦੇ ਸ਼ੌਂਕ ਨੂੰ ਮਰਨ ਨਹੀਂ ਦਿੱਤਾ, ਉਸ ਨੂੰ ਆਪਣਾ ਕੰਮ ਬਣਾਇਆ ਤੇ ਕਾਮਯਾਬੀ ਹਾਸਲ ਕੀਤੀ। ਸੋ ਇਹ ਸੀ ਪੰਜਾਬੀ ਗਾਇਕ ਸੱਬੇ ਮਰਾੜ ਦੀ ਬਾਇਓਗ੍ਰਾਫੀ। ਤੁਹਾਨੂੰ ਸੱਬੇ ਮਰਾੜ ਦਾ ਕਿਹੜਾ ਗਾਣਾ ਪਸੰਦ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਉਹ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।